ਹਾਂਜੀ ਸਤ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਲੜਕੇ ਲੜਕੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਰਣਜੀਤ ਸਿੰਘ ਪਤਾ ਫਰੀਦਕੋਟ ਕਾਸਟ ਸਨਾਈ ਸਿੱਖ ਗੋਤ ਸੱਦਰ ਉਮਰ 28 ਸਾਲ ਕੱਦ 5 ਫੁੱਟ 8 ਇੰਚ ਪੜ੍ਹਾਈ ਗ੍ਰੈਜੂਏਸ਼ਨ ਪੈਣਾ ਦੋਨੇ ਮੈਰਿਡ ਨੇ ਕੰਮ ਇਹ ਜੀ ਇਹਨਾਂ ਦਾ ਸਰਕਾਰੀ ਨੌਕਰੀ ਕਲਰਕ ਸਿਵਲ ਹਸਪੀਟਲ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਵਧੀਆ ਪਰਿਵਾਰ ਦੀ ਮੋਗਾ ਮੁਕਸਰ ਤੇ ਫਰੀਦਕੋਟ ਏਰੀਏ ਦੀ ਹੋਵੇ ਨਾਲ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲੜਕੀ ਪਤਾ ਲੁਧਿਆਣਾ ਕਾਸਟ ਅਰੋੜਾ ਖੱਤਰੀ ਉਮਰ 1994 ਕੱਦ 5 ਫੁੱਟ 2 ਇੰਚ ਪੜਾਈ ਜੀ ਐਨ ਐਮ ਨਰਸਿੰਗ 3 ইয়ারਸ ਕਾਮੀ ਜੀ ਇਹਨਾਂ ਦਾ 6 ਇਅਰ ਐਕਸਪੀਰੀਅੰਸ ਇਨ ਜੌਬ ਲੜਕੀ ਤਲਾਕशुदा ਹੈ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਕਨੇਡਾ ਦਾ ਹੋਵੇ ਅਰੋੜਾ ਖੱਤਰੀ ਪਰਿਵਾਰ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਹੈ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਜ਼ਿਲ੍ਹਾ ਸ਼ਿਰੀ ਮੁਕਸਰ ਸਾਹਿਬ ਕਾਸਟ ਰਾਮਦਾਸੀਆ ਸਿੱਖ ਉਮਰ 22 11 1993 ਕੱਦ 5 ਫੁੱਟ 8 ਇੰਚ ਭੈਣ ਇੱਕ ਮੈਰਿਡ ਯੂਕੇ ਸੈਟਲ ਪਿਤਾ ਆਰਐਮਪੀ ਡਾਕਟਰ ਤੇ ਮਾਤਾ ਹਾਊਸਵਾਈਫ ਨੇ ਕਾਮੀ ਜੀ ਇਹਨਾਂ ਦਾ ਮੁੰਡਾ ਬੀਡੀਐਸ ਡਾਕਟਰ ਹੈ ਤੇ ਪਰਿਵਾਰ ਦੀ ਮੰਗੇ ਜੀ ਲੜਕੀ ਡਾਕਟਰ ਹੋਵੇ ਡਾਕਟਰ ਬੀਐਚਐਮਐਸ ਬੀਡੀਐਸ ਜਾਂ ਫਿਰ ਬੀਏਐਮਐਸ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਜਸਵੰਤ ਸਿੰਘ ਪਤਾ ਜਲੰਧਰ ਕਾਸਟ ਅਰੋੜਾ ਉਮਰ 25 ਫਰਵਰੀ 1991 ਕੱਦ 5 ਫੁੱਟ 6 ਇੰਚ ਪੜਾਈ 10th ਪਾਸ ਇੱਕ ਭਰਾ ਮੈਰਿਡ ਪੈਣਾ ਦੋ ਮੈਰਿਡ ਪਿਤਾ ਦਵਿੰਦਰ ਸਿੰਘ ਐਕਸਪਾਇਰ ਮਾਤਾ ਦਵਿੰਦਰ ਕੌਰ ਕਾਮੀ ਜੀ ਇਹਨਾਂ ਦਾ ਆਟੋਮੋਬਾਈਲ ਰਿਪੇਅਰ ਸ਼ਾਪ ਵਿਦ ਟੀ ਸਟਾਲ 18000 ਆਮਦਨੀ ਆਪਣਾ ਘਰ ਜਲੰਧਰ ਸਿਟੀ ਦੇ ਵਿੱਚ ਪਰਿਵਾਰ ਦੀ ਮੰਗੇ ਜੀ ਕੁੜੀ ਘਰੇਲੂ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਟ੍ਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਸਰੰਗ 바ਵਾ ਪਤਾ ਅੰਮ੍ਰਿਤਸਰ ਉਮਰ 13 1995 ਕਾਸਟ 바ਵਾ ਬੇਰਾਗੀ ਕੱਦ 5 ਫੁੱਟ 7 ਇੰਚ ਤੇ ਕਾਮੇਜੀ ਇਹਨਾਂ ਦਾ ਮਕੈਨੀਕਲ ਇੰਜੀਨੀਅਰਿੰਗ ਸੀਨੀਅਰ ਇੰਜੀਨੀਅਰਿੰਗ ਇਨ ਵੈਸਟ ਅਫਰੀਕਾ ਪ੍ਰਾ EK ਮੈਰੀਡੇ ਪਿਤਾ ਗ੍ਰੰਥੀ ਸਿੰਘ ਨੇ ਤੇ ਮਾਤਾ ਅੰਗਨਵਾੜੀ ਵਰਕਰ ਨੇ ਤੇ ਪਰਿਵਾਰ ਦੀ ਮੰਗ ਹੈ ਜੀ ਲੜਕੀ BSC ਜਾਂ BTech ਕੀਤੀ ਹੋਵੇ ਪ੍ਰਾਈਵੇਟ ਜਾਂ ਸਰਕਾਰੀ ਨੌਕਰੀ ਕਰਦੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਵਿਸ਼ਾਲ ਸ਼ਰਮਾ ਪਤਾ ਅਮਰੀਕਾ ਕਾਸਟ ਬ੍ਰਾਹਮਣ ਗੋਤ ਪਾਰਸਰ ਕਾਉਂਸਲ ਉਮਰ 16 12 1997 ਕੱਦ 5 ਫੁੱਟ 8 ਇੰਚ ਪੜਾਈ ਗ੍ਰੈਜੂਏਸ਼ਨ ਪੈਨ ਇੱਕ ਕੈਨੇਡਾ ਪਿਤਾ ਪੰਜਾਬ ਪੁਲਿਸ ਅਮਰੀਕਾ ਤੇ ਮਾਤਾ ਹਾਊਸ ਵਾਈਫ ਨੇ ਕੰਮ ਕੀਤੀ ਇਹਨਾਂ ਦਾ ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ ਵਾਹੀ ਯੋਗ ਜਮੀਨੇ ਪਰਵਾਰ ਦੀ ਮੰਗੇ ਜੀ ਕੈਨੇਡਾ ਵਾਲੀ ਲੜਕੀ ਨੂੰ ਪਹਿਲੇ ਪੰਜਾਬ ਤੋਂ ਹੋਵੇ ਤਾਂ ਲੜਕੀ ਨੇ ਨਰਸਿੰਗ ਕੀਤੀ ਹੋਵੇ Hindu ਪਰਵਾਰ ਹੀ ਇਹਨਾਂ ਨੂੰ ਸੰਪਰਕ ਕਰਨ ਲੜਕੀ Hindu ਪਰਵਾਰ ਤੋਂ ਹੋਵੇ ਅੰਮ੍ਰਿਤਸਰ ਪਠਾਨਕੋਟ ਗੁਰਦਾਸਪੁਰ ਜਲੰਧਰ ਤੇ ਹੁਸ਼ਿਆਰਪੁਰ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਜਨਮ ਪੂਚੋ ਮੰਡੀ ਕਾਸਟ ਸੋਣੀ ਰਾਜਪੂਤ ਗੋਤ ਢੱਲਾ ਲੜਕੀ ਸੋਣੀ ਸੁਨੱਖੀ ਪਤਲੀ ਏ ਉਮਰ 12 6 1994 ਕੱਦ ਪੰਜ ਫੁੱਟ 3 ਇੰਚ ਪਰਾ ਕਿਨੇਡਾ ਵਰਕਤੀ ਆ ਪਿਤਾ ਜਵੈਲਰ ਸ਼ਾਪ ਤੇ ਕੰਮੇਜੀ ਇਹਨਾਂ ਦੀ ਲੜਕੀ ਕਨੇਡਾ ਦੇ ਵਿੱਚ ਪੀ ਆ ਰੇ ਪਰਿਵਾਰ ਦੀ ਮੰਗੀ ਜੀ ਕੈਨੇਡਾ ਲੜਕੇ ਨੂੰ ਪਹਿਲੇ ਕੈਨੇਡਾ ਗਿਆ ਹੋਵੇ ਲੜਕਾ ਉਸ ਨੂੰ ਪਹਿਲੇ ਲੜਕਾ ਵਧੀਆ ਪਰਿਵਾਰ ਦਾ ਵੈਸ਼ਨੋ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰੀਸਟਾਡ ਨੋਟ ਕਰੋ ਜੀ ਨਾਮ ਨਵਜੋਤ ਕਨਵਰ ਕਾਸਟ ਰਾਮਗੜੀਆ ਗੋਤ ਭਾਵੜਾ ਸੀਰਾ ਉਮਰ 14/11/1985 ਜਨਮ ਟਾਈਮ 12:24 ਪੀਐਮ ਕੱਦ 6 ਫੁੱਟ ਪੜਾਈ ਪਲੱਸ 2 ਪਾਸ ਪਿਤਾ ਕਨਵਰਜੀਤ ਸੇੰਗ ਮਾਤਾ ਦਵਿੰਦਰ ਕਨਵਰ ਪੈਨ ਇੱਕ ਮੈਰਿਡ ਅਤੇ ਕਾਮੀ ਜੀ ਇਹਨਾਂ ਦਾ ਗਵਰਨਮੈਂਟ ਜੌਬ ਰੇਲਵੇ ਦੇ ਵਿੱਚ ਕਰਦੇ ਨੇ ਤੇ ਪਰਿਵਾਰ ਦੀ ਮੰਗੇ ਕੁੜੀ ਵਧੀਆ ਪਰਿਵਾਰ ਦੀ ਪੜੀ ਲਿਖੀ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਟ੍ਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲੜਕੇ ਦਾ ਰਿਸ਼ਤਾ ਪਤਾ ਜਲੰਧਰ ਸਿਟੀ ਕਾਸਟ ਐਸ ਸੀ ਅਧਰਮੀ ਗੋਤਪਾਲ ਉਮਰ 9 6 1986 ਐਡ ਮੈਰਿਡ ਲੜਕਾ ਕੱਦ 5 ਫੁੱਟ 6 ਇੰਚ ਪੜ੍ਹਾਈ ਪਲੱਸ 2 ਕੰਪਿਊਟਰ ਮਾਤਾ ਹਾਊਸ ਵਾਈਫ ਨੇ ਮਾਤਾ ਦਾ ਗੁੱਤ ਜਾਖੂ ਪਿਤਾ ਰਟਾਇਰ ਗਵਰਨਮੈਂਟ ਜੌਬ ਪੇੜਾ ਮੈਰਿਡ ਨੇ ਇੱਕ ਇੰਗਲੈਂਡ ਦੇ ਵਿੱਚ ਤੇ ਇੱਕ ਅਮਰੀਕਾ ਦੇ ਵਿੱਚ ਕਾਮੇ ਜੀ ਇਹਨਾਂ ਦਾ ਲੜਕਾ ਮਾਰਕੀਟਿੰਗ ਦਾ ਕੰਮ ਕਰਦਾ ਵਧੀਆ ਆਮਦਨ ਘਰ ਪਰਿਵਾਰੇ ਪਰਿਵਾਰ ਦੀ ਮੰਗੇ ਜੀ ਕੁੜੀ ਪੜੀ ਲਿਖੀ ਘਰੇਲੂ ਹੋਵੇ ਜਲੰਧਰ ਹੁਸ਼ਿਆਰਪੁਰ ਕਪੂਰਥਲਾ ਤੇ ਨਵਾਸ਼ਰ ਫਗਵਾੜਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਸ਼੍ਰੀ ਮੁਖਸਰ ਸਾਹਿਬ ਕਾਸਟ ਜੱਟ ਸਿੱਖ ਉਮਰ 2 1993 ਕੱਦ 5 ਫੁੱਟ 3 ਇੰਚ ਹਾਊਸ ਵਾਈਫ ਵਿਡੋ ਲੜਕੀ ਏ ਜੀ ਇੱਕ ਬੇਟੀ ਏ ਇਹਨਾਂ ਦੇ ਕੋਲ ਬੱਚਾ ਭਰਾ ਇੱਕ ਏ ਜੀ ਬਾਹਰ ਏ ਭੈਣਾ ਦੋ ਨੇ ਇੱਕ ਇੰਡੀਆ ਦੇ ਵਿੱਚ ਪੜ੍ਹਾਈ ਪਲੱਸ 2 ਪਾਸ ਏ ਪਰਿਵਾਰ ਦੀ ਮੰਗ ਏ ਜੀ ਮੁੰਡਾ ਤਲਾਕशुदा ਹੋਵੇ ਆਰਮੀ ਦੇ ਵਿੱਚ ਹੋਵੇ ਜਾਂ ਬਾਹਰ ਕੰਟਰੀ ਦੇ ਵਿੱਚ ਹੋਵੇ ਨਾਲ ਬੇਟੀ ਨੂੰ ਅਸੈਪਟ ਕਰੇ ਜੜ ਸਿੱਖ ਪਰਿਵਾਰ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੇਲ ਮਿਲਦੇ ਪਰਿਵਾਰ ਹੀ ਇਹਨਾਂ ਨੂੰ ਸੰਪਰਕ ਕਰਨ ਕਾਲ ਕਰਨਾ ਤੇ ਇਹਨਾਂ ਨੂੰ ਓਨਲੀ ਵਟਸਐਪ ਕਾਲ ਹੀ ਕਰੋ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਸਿੰਘ ਸਹਿਜਦਾਰੀ ਪਤਾ ਚਲੰਦਰ ਕਾਸਟ ਖੱਤਰੀ ਉਮਰ 27 8 1998 ਕੱਦ 6 ਫੁੱਟ ਪੜਾਈ ਡਿਪਲੋਮਾ ਕੈਨੇਡਾ 2 ইয়ার্স ਭਰਾ 1 ਕੇ ਮੈਰਿਡ ਇੰਡੀਆ ਭੈਣ 1 ਕੇ ਅਨਮੈਰਿਡ ਕੈਨੇਡਾ ਵਰਕ ਪਰਮਿਟ ਪਿਤਾ ਦਾ ਆਪਣਾ ਬਿਜ਼ਨਸ ਹੈ ਤੇ ਕੰਮ ਹੈ ਜੀ ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਫਾਈਲ ਪ੍ਰੋਸੈਸ ਦੇ ਵਿੱਚ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਕੈਨੇਡਾ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਜ਼ਿਲ੍ਹਾ ਮੋਗਾ ਗੋਤ ਸਹੋਤਾ ਉਮਰ 16 4 1994 ਕੱਦ 5 ਫੁੱਟ 5 ਇੰਚ ਪੜ੍ਹਾਈ ਪਲੱਸ 2 ਸਿਵਲ ਸਿਵਲ ਇੰਜੀਨੀਅਰਿੰਗ ਡਿਪਲੋਮਾ 3 ਇਅਰਸ ਪ੍ਰਾ ਇੱਕ ਭੈਣ ਨੂੰ ਮਾਤਾ ਆਂਗਣਵਾੜੀ ਵਰਕਰ ਪਿਤਾ ਐਕਸਪਾਇਰ ਵਧੀਆ ਛੋਟੀ ਫੈਮਲੀ ਮੁੰਡਾ ਬਿਲਕੁਲ ਵੈਸ਼ ਨੂੰ ਏ ਤੇ ਕੰਮ ਏ ਜੀ ਇਹਨਾਂ ਦਾ ਸਰਕਾਰੀ ਜੌਬ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਵਿੱਚ ਪੋਸਟ ਜੂਨੀਅਰ ਇੰਜੀਨੀਅਰਿੰਗ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸਰਕਾਰੀ ਟੀਚਰ ਹੋਵੇ شریف ਪਰਿਵਾਰ ਤੋਂ ਹੋਵੇ ਉਮਰ 26 ਤੋਂ 27 ਸਾਲ ਤੱਕ ਹੋਵੇ ਮੋਗਾ ਫਰੀਦਕੋਟ ਕੋਟਕਪੂਰਾ ਨੂੰ ਪਹਿਲੇ ਤੇ ਓਨਲੀ ਮਜਬੀ ਸਿੱਖ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਭਿਸ਼ੇਕ ਮਦਨ ਪਤਾ ਜ਼ਿਲ੍ਹਾ ਫਾਜ਼ਿਲਕਾ ਕਾਸਟ ਖੱਤਰੀ ਉਮਰ 28 7 1994 ਜਨਮ ਟਾਈਮ 1:05 AM ਬਰਥ ਪਲੇਸ ਜਲਾਲਾਬਾਦ ਕੱਦ 5 ਫੁੱਟ 7 ਇੰਚ ਭਰਾ ਏਕੇ ਪਿਤਾ ਜਗਿੰਦਰ ਸਿੰਘ ਵਰਕਿੰਗ ਮਾਤਾ ਪ੍ਰਵੀਨ ਲਤਾ ਵਰਕਿੰਗ ਕਾਮੇ ਜੀ ਇਹਨਾਂ ਦਾ ਵਰਕ ਫॉर ਟੈਕ ਮਹਿੰਦਰਾ ਐਸੇ ਕੁਆਲਿਟੀ ਐਨਾਲਿਸਟ ਐਨੂਲ ਪੈਕੇਜ 6 ਤੋਂ 7 ਲੱਖ ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ ਇਹਨਾਂ ਨੂੰ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪਤਾ ਅਮਰੀਕਾ ਕਾਸਟ ਮਜਬੀ ਸਿੱਖ ਉਮਰ 16 10 1998 ਚੈਨਮ ਟਾਈਮ 945 ਕੱਦ 5 ਫੁੱਟ 2 ਇੰਚ ਪੜਾਈ ਗ੍ਰੈਜੂਏਸ਼ਨ ਪ੍ਰੀਤਾ ਐਸਆਈ ਪੰਜਾਬ ਪੁਲਿਸ ਮਾਤਾ ਹਾਊਸ ਵਾਈਫ ਕੁੜੀ ਤਲਾਕਸ਼ੁਦਾ ਇੱਕ ਆਮੇਜੀ ਕੈਨੇਡਾ ਵਿਸਟਰ ਵਿਜੇ ਤੇ ਗਈ ਹੈ ਤੇ ਪਰਿਵਾਰ ਦੀ ਮੰਗੇ ਮੁੰਡਾ ਕੈਨੇਡਾ ਹੋਵੇ ਤਲਾਕਸ਼ੁਦਾ ਹੋਵੇ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਜਲੰਧਰ ਕਾਸਟ ਜੱਟ ਸਖ ਉਮਰ 1992 ਕੱਦ 5 ਫੁੱਟ 3 ਇੰਚ ਪੜਾਈ ਬੀਐਸਸੀ ਨਰਸਿੰਗ ਆਲ ਸਟੱਡੀ ਫਰੋਮ ਨਿਊਜ਼ੀਲੈਂਡ ਸਾਰਾ ਪਰਿਵਾਰ ਨਿਊਜ਼ੀਲੈਂਡ ਸੈਟਲ ਹੈ ਕੰਮ ਹੈ ਜੀ ਰਜਿਸਟਰਡ ਆਰਐਨ ਨਰਸ ਗਵਰਨਮੈਂਟ ਹਸਪੀਟਲ ਨਿਊ ਨਿਊਜ਼ੀਲੈਂਡ ਸਿਟੀਜ਼ਨ ਪਰਿਵਾਰ ਦੀ ਮੰਗੇ ਮੁੰਡਾ ਸੂਣਾ ਸਨੱਖਾ ਪੜਿਆ ਲਿਖਿਆ ਹੋਵੇ ਨੌਕਰੀ ਜਾਂ ਆਪਣਾ ਬਿਜ਼ਨਸ ਹੋਵੇ ਨਸ਼ੇ ਤੋਂ ਰਹਿਤ ਹੋਵੇ ਖਾਨਦਾਨੀ ਪਰਿਵਾਰ ਤੋਂ ਹੋਵੇ ਐਨ ਆਰ ਆਈ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਂ ਅਨਮੈਰਿਡ ਡੇਟ ਆਫ ਬਰਥ 1987 ਕੱਦ 5 ਫੁੱਟ 3 ਇੰਚ ਸਟੱਡੀ ਪਲੱਸ 2 ਐਂਡ ਡਿਪਲੋਮਾ ਬਿਊਟੀ ਐਂਡ ਸਲੂਡ ਕਾਸਟ ਮਜਬੀ ਸਿਕ ਸਿਟੀ ਕਪੂਰਥਲਾ ਫਾਦਰ ਐਕਸਪਾਇਰ ਮਦਰ ਹੋਮ ਮੇਕਰ ਇੱਕ ਪਰਾ ਮੈਰਿਡ ਇੱਕ ਅਨਮੈਰਿਡ ਆਪਣਾ ਬਿਜ਼ਨਸ ਐਂਡ ਖੇਤੀਬਾੜੀ ਇੱਕ ਪਰਾ ਕੈਨੇਡੀਅਨ ਸਿਟੀਜ਼ਨ ਸਿੰਪਲ ਫੈਮਲੀ ਤੇ ਸਿੰਪਲ ਫੈਮਲੀ ਤੋਂ ਹੀ ਰਿਸ਼ਤਾ ਹੋਵੇ ਤੇ ਪਰਿਵਾਰ ਦੀ ਮੰਗੇ ਨੋ ਸਮੋਕਿੰਗ ਨੋ ਅਲਕੋਹਲ ਐਂਡ ਵੈਜੀਟੇਰੀਅਨ ਧਾਰਮਿਕ ਫੈਮਿਲੀ ਪੰਜਾਬ ਐਂਡ ਕੈਨੇਡਾ ਤੋਂ 50 ਤੋਂ 80 ਕਿਲੋਮੀਟਰ ਦੀ ਦੂਰੀ ਤੋਂ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਡਿਵੋਰਸਡ ਪਤਾ ਲੁਧਿਆਣਾ ਉਮਰ 1982 ਕੋਈ ਬੇਬੀ ਨਹੀਂ ਹੈ ਕੋਈ ਇਸ਼ੂ ਵੀ ਨਹੀਂ ਹੈ ਮੇਰਾ ਕਾਸਟ ਪੜਾਈ ਗ੍ਰੈਜੂਏਟ ਵਿਦ ਕੰਪਿਊਟਰ ਡਿਪਲੋਮਾ ਸਿਸਟਰ 1 ਕੇ ਮੈਰਿਡ ਏ ਬ੍ਰਦਰ 2 ਨੇ ਇੱਕ ਮੈਰਿਡ ਇੱਕ ਅਨਮੈਰਿਡ ਡੂਇੰਗ ਜੋਬ ਇਨ ਪ੍ਰਾਈਵੇਟ ਸੈਕਟਰ ਲੜਕਾ ਵੈਲ ਸੈਟਲ ਹੋਵੇ ਬਿਜ਼ਨਸ ਔਰ ਗੁੱਡ ਪੈਕੇਜ ਜੋਬ ਹੋਵੇ ਲੜਕਾ ਵੈਸ਼ਨੋ ਤੇ ਅਪਰਕਾਸਟ ਤੋਂ ਹੋਵੇ ਕੋਈ ਨਸ਼ਾ ਨਾ ਕਰਦਾ ਹੋਵੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਟ੍ਰੈਕਟ ਗੱਲਬਾਤ ਕਰ ਸਕਦੇ ਹੋ ਨਾਮ ਹਰਿੰਦਰ ਸਿੰਘ ਸਰਦਾਰ ਪਤਾ ਇੰਗਲੈਂਡ ਗੋਹਤ ਰਾਜੂ ਉਮਰ 11 5 1975 ਕੱਦ 5 ਫੁੱਟ 10 ਇੰਚ ਭਰਾ ਦੋ ਨੇ ਮੈਰਿਡ ਨੇ ਕੰਮ ਇਹ ਜੀ ਇਹਨਾਂ ਦਾ ਚਾਰਟਡ ਅਕਾਊਂਟੈਂਟ ਪਰਿਵਾਰ ਦੀ ਮੰਗੇ ਜੀ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਕੱਦ 5 ਫੁੱਟ 4 ਇੰਚ ਤੱਕ ਹੋਵੇ ਰੰਗ ਸਾਫ ਤੇ ਪਤਲੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਜਸਵਿੰਦਰ ਸਿੰਘ ਪਤਾ ਡੇਰਾ ਬੱਸੀ ਜ਼ਿਲ੍ਹਾ ਮੁਹਾਲੀ ਉਮਰ 8 4 1998 ਕਾਸਟ ਰਵੀਦਾਸ ਸਿੱਖ ਗੋਤ ਗੁੱਡੂ ਕੱਦ 5 ਫੁੱਟ 11 ਇੰਚ ਪੜਾਈ ਪਲੱਸ 2 ਪਾਸ ਪਰ ਇੱਕ ਮਾਤਾ ਪਿਤਾ ਫੈਮਲੀ ਦੇ ਵਿੱਚ 올 ਫੈਮਲੀ ਜੋਬ ਮਾਤਾ ਕੋਲ ਸਪੇਨ ਕੰਟਰੀ ਦਾ ਵੀ ਹੈ ਤੇ ਕੰਮ ਹੈ ਜੀ ਇਹਨਾਂ ਦਾ ਮੁੰਡਾ ਪ੍ਰਾਈਵੇਟ ਨੌਕਰੀ ਕਰਦਾ 20000 ਆਮਦਨ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਮਿਡਲ ਕਲਾਸ ਫੈਮਲੀ ਦੀ ਹੋਵੇ ਸਰਦਾਰ ਫੈਮਲੀ ਹੋਵੇ ਕੋਈ ਜਾਤੀ ਬੰਧਨ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਮੋਗਾ ਬਾਗਾ ਪੁਰਾਣਾ ਕਾਸਟ ਏਜੰਸੀ ਕੋਤ ਬਰਾੜ ਉਮਰ 25 1992 ਕੱਦ 5'3 ਪੜਾਈ ਬੀਸੀਏ ਐਮਸੀਏ ਕੰਮ ਇਹ ਜੀ ਕੁੜੀ ਕੈਨੇਡਾ ਵਰਕ ਪਰਮਿਟ ਤੇ ਆ ਤੇ ਪਰਿਵਾਰ ਦੀ ਮੰਗੇ ਮੁੰਡਾ ਕਨੇਡਾ ਪੀਆਰ ਚ ਡਿਗਰੀ ਕੀਤੀ ਹੋਵੇ 8 ਤੋਂ 10 ਕਿਲੇ ਜ਼ਮੀਨ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੋਗਾ ਫਰੀਦਕੋਟ ਨੂੰ ਪਹਿਲੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਏਰੀਆ ਤਪਾ ਮੰਡੀ ਕਾਸਟ ਜਰਸੀ ਖੂਮਰ 1995 ਕੱਦ 5'3 ਪੜਾਈ ਬੀਐਸਸੀ ਨੌਨ ਮੈਡੀਕਲ ਭੈਣ ਇੱਕ ਮੈਰਿਡ ਭਰਾ ਦੋ ਇੱਕ ਇੰਡੀਆ ਇੱਕ ਕੈਨੇਡਾ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਮਾਤਾ ਹਾਊਸ ਵਾਈਫ ਨੇ ਕੰਮ ਇਹ ਜੀ ਕੈਨੇਡਾ ਪੀਆਰ ਨੇ ਜੋਬ ਇਨ ਬੈਂਕ ਅਕਾਊਂਟੈਂਟ ਤੇ ਮੰਗੇ ਜੀ ਇਹਨਾਂ ਦੀ ਮੁੰਡਾ ਕੈਨੇਡਾ ਦੇ ਵਿੱਚ ਹੋਵੇ ਭਾਵੇਂ ਪੀਆਰ ਚਾ ਟੀਆਰ 10 ਤੋਂ 15 ਕਿੱਲੇ ਜ਼ਮੀਨ ਹੋਵੇ ਨਾਲ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਜੈ ਸਿੱਖ ਗੋਤ ਗਿੱਲ ਉਮਰ 34 ਸਾਲ ਕੈਨੇਡੀਅਨ ਬੌਰਨ ਕੱਦ 5 6 ਪੜਾਈ ਡਿਗਰੀ ਇਨ ਲਾਅ ਕੰਮ ਹੈ ਜੀ ਇਹਨਾਂ ਦਾ ਵਰਕਿੰਗ ਵਿਦ ਲਾਅ ਫਰਮ ਪਰਿਵਾਰ ਦੀ ਮੰਗੇ ਮੁੰਡਾ ਕੈਨੇਡਾ ਦਾ ਬੌਰਨ ਹੋਵੇ ਵਧੀਆ ਪੜਿਆ ਲਿਖਿਆ ਨੌਕਰੀ ਵਾਲਾ ਹੋਵੇ ਤੇ ਜੱਟ ਸਿੰਘ ਫੈਮਿਲੀ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਖੰਨਾ ਕਾਸਟ ਰਾਜਪੂਤ ਔਰ ਠੌਰ ਸਿੱਖ ਉਮਰ 10 6 1998 ਕੱਦ 6 1 ਪੜ੍ਹਾਈ ਬੀਏ ਕੰਪਿਊਟਰ ਡਿਪਲੋਮਾ ਮੁੰਡਾ ਸੋਨਾ ਸੁਨੱਖਾ ਨਸ਼ੇ ਤੋਂ ਰਹਿਤ ਮੋਨਾ ਹੈ ਬੇਨ ਇੱਕ ਕੈਨੇਡਾ ਸਿਟੀਜ਼ਨ ਮਾਤਾ ਪਿਤਾ ਕੈਨੇਡਾ ਵੀਜ਼ਾ ਛੋਟੀ ਗੁਰਸਿੱਖ ਫੈਮਲੀ ਹੈ ਤੇ ਕੰਮ ਹੈ ਜੀ ਇਹਨਾਂ ਦੀ ਸ਼ਹਿਰੀ ਪ੍ਰਾਪਰਟੀ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਹੋਵੇ ਕੱਦ 5-7 ਤੱਕ ਹੋਵੇ ਜੀ ਐਨਐਮ ਨਰਸਿੰਗ ਕੀਤੀ ਹੋਵੇ ਜਾਂ ਆਸਟ੍ਰੇਲੀਆ ਜਾ ਸਕਦੀ ਹੋਵੇ ਖਰਚਾ ਮੁੰਡੇ ਦੇ ਵੱਲੋਂ ਕੀਤਾ ਜਾਵੇਗਾ ਕੈਨੇਡਾ ਅਮਰੀਕਾ ਪੀਆਰ ਡਿਵੋਰਸਡ ਬਿਨਾ ਬੱਚੇ ਵਾਲੇ ਵੀ ਸੰਬਰਕ ਕਰ ਸਕਦੇ ਨੇ ਹੋਰ ਕੋਈ ਮੰਗ ਨਹੀਂ ਖਾਨਦਾਨੀ ਪਰਿਵਾਰ ਕੋਵੇ ਲੁਧਿਆਣਾ ਰਾਜਪੁਰਾ ਪਟਿਆਲਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨਵਦੀਪ ਸਿੰਘ ਕਾਸਟ ਸਿੱਖ ਫੈਮਲੀ ਉਮਰ 23 8 1995 ਕੱਦ 5 8 ਪੜਾਈ ਪਲੱਸ 2 ਪਰਾ ਇੱਕ ਅਨਮੈਰਿਡ ਪਹਿਣਾ ਦੋ ਮੈਰਿਡ ਪਿਤਾ ਕਰਮਜੀਤ ਸਿੰਘ ਸ਼ਾਪਕੀਪਰ ਮਾਤਾ ਕਮਲਜੀਤ ਕੌਰ ਹਾਊਸਵਾਈਫ ਕਾਮੇ ਜੀ ਇਹਨਾਂ ਦਾ ਫਾਰਮ ਹੈਂਡ ਪ੍ਰਿੰਟਿੰਗ ਪ੍ਰੈਸ ਦਾ ਕੰਮ ਹੈ ਸੈਲਰੀ 20000 ਤੇ ਪਰਿਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ